ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਲਾਈਵ ਦੇ ਵਿੱਚ। ਅੱਜ ਆਪਾਂ ਲਾਈਵ ਕਰਾਂਗੇ, ਅਹ ਬਹੁਤ ਟਾਈਮ ਹੋ ਗਿਆ ਲਾਈਵ ਨਹੀਂ ਕੀਤਾ। ਅੱਜ ਆਪਾਂ ਲਾਈਵ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਵੀ ਕੀ ਕੁਛ ਹੋ ਰਿਹਾ, ਕੀ ਕੁਛ ਹੋਇਆ ਆਹ ਹਫਤੇ ਦੇ ਦਸ ਦਿਨ ਦੇ ਵਿੱਚ ਵਿੱਚ। ਇੱਕ ਮਿੰਟ ਮਾੜਾ ਜਿਹਾ ਏਸੀ ਚਲਾ ਲਵਾਂ। ਹਾਂਜੀ, ਆ ਜਾਓ, ਪਹਿਲਾਂ ਇਕੱਠੇ ਹੋਇਓ ਲਾਈਵ ਦੇ ਵਿੱਚ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਕੋਈ ਦੋ ਚਾਰ ਬੰਦੇ ਆ ਜਾਣ ਲਾਈਵ ਦੇ ਵਿੱਚ, ਦੋ ਚਾਰ ਬੰਦੇ ਜੁੜ ਜਾਣ, ਫਿਰ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਹਾਂ, ਅੱਛਾ ਜੀ। ਬਈ ਕੀ ਹਾਲਾਤ ਹੋਏ ਪਏ ਆ ਪੰਜਾਬ ਦੇ, ਜਾਂ ਵੀ ਕੀ ਅਹ, ਮਾਰਨਾ ਹੀ ਇੱਕੋ ਇੱਕ ਰਾਹ ਸੀਗਾ ਹਨਾ ਬਈ? ਅਹ, ਹੋਰ ਵੀ ਸੋਲੂਸ਼ਨ ਜਾਂ ਹੋਰ ਕੋਈ ਹੱਲ ਨਿਕਲ ਸਕਦਾ ਸੀ? ਹਾਂਜੀ ਹਾਂਜੀ, ਰਾਹੁਲ ਜੀ ਕੀ ਹਾਲ ਆ? ਰਾਹੁਲ ਦੁੱਗਲ ਜੀ ਨੇ ਕਹਿੰਦੇ ਹਾਏ। ਹਾਂ ਹਾਂ, ਕਿੱਦਾਂ ਦੁੱਗਲ? ਹੋਰ? ਹਾਂਜੀ, ਆਪਾਂ ਇਹੀ ਗੱਲ ਕਰਨੀ ਆ ਵੀ ਅਹ, ਜਿਹੜਾ ਇਹ ਕਮਲ ਕੌਰ ਦਾ ਹੋਇਆ ਕਾਂਡ, ਬਈ ਕੀ ਮਾਰਨਾ ਹੀ ਉਹਨੂੰ ਠੀਕ ਸੀਗਾ ਜਾਂ ਕੋਈ ਹੋਰ ਰਾਹ ਨਿਕਲ ਸਕਦਾ ਸੀ ਹਨਾ? ਬਈ ਕਿਸੇ ਹੋਰ ਤਰੀਕੇ ਸਮਝਾ ਸਕਦੇ ਸੀ ਜਾਂ ਕਿੱਦਾਂ ਵੀ ਆ, ਜੋ ਵੀ ਆ, ਤੁਹਾਨੂੰ ਕੀ ਲੱਗਦਾ? ਤੁਸੀਂ ਅਹ, ਆਪਣੀ ਅਹ, ਦੱਸੋ, ਤੁਸੀਂ ਆਪਣੀ ਆਪਣੀ ਰਾਏ ਦਿਓ ਵੀ ਤੁਹਾ- ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ ਸੀ। ਉਹ ਹਜੇ ਠੀਕ ਆ ਤਾਂ ਉਹ ਤਾਂ ਮੈਂ ਬਹਿਣ ਲੱਗਾ ਇੱਧਰ, ਦੇਖ ਲਿਓ। ਇੱਕ ਮਿੰਟ ਮਿੱਤਰੋ, ਬਸ ਮਾੜਾ ਜਿਹਾ ਬਹਿ ਲਈਏ। ਗਲਤ ਹੋਇਆ, ਮਾਰਨਾ ਨਹੀਂ ਚਾਹੀਦਾ ਸੀ। ਹਾਂਜੀ, ਅਹ ਰਾਹੁਲ ਦੁੱਗਲ ਜੀ ਕਹਿ ਰਹੇ ਆ ਵੀ ਮਾਰਨਾ ਨਹੀਂ ਚਾਹੀਦਾ ਸੀ, ਵੀ ਜੋ ਵੀ ਹੋਇਆ ਇਹ ਗਲਤ ਹੋਇਆ। ਅਹ ਹਾਂ ਬਈ ਅਹ ਦੁੱਗਲ, ਲੱਗਦਾ ਤਾਂ ਦੇਖੋ, ਇੱਕ ਮਿੰਟ ਨਾ, ਮੈਂ ਮਾੜਾ ਜਿਹਾ ਕੈਮਰੇ ਤੋਂ ਜੇ ਬਾਹਰ ਹੋਵਾਂ ਤਾਂ ਕੋਈ ਚੱਕਰ ਨਹੀਂ। ਅਹ ਲੱਗਦਾ ਤਾਂ ਇਦਾਂ ਹੀ ਸੀ ਆ ਬਈ ਜੋ ਹੋਇਆ ਗਲਤ ਹੋਇਆ।
ਏਦਾਂ ਹੋਣਾ ਨਹੀਂ ਚਾਹੀਦਾ ਸੀ ਬਈ, ਹਨਾ, ਕਿਸੇ ਦੀ ਜਾਨ ਲੈਣ ਦਾ ਸਾਨੂੰ ਕੋਈ ਹੱਕ ਨਹੀਂ ਹੈਗਾ। ਇਹ ਜਾਨ ਕਿਸੇ ਵੀ ਸਰੀਰ ਨੂੰ, ਕਿਸੇ ਵੀ ਬੰਦੇ ਨੂੰ ਜਾਨ ਬਖਸ਼ਣੀ ਜਾਂ ਦੇਣੀ ਜਾਂ ਜਨਮ ਦੇਣਾ, ਇਹ ਕੁਦਰਤ ਦਾ ਕੰਮ ਆ, ਹਨਾ। ਵੀ ਆਪਾਂ ਕੌਣ ਹੁੰਨੇ ਆ ਕਿਸੇ ਦੀ ਜਾਨ ਲੈਣ ਵਾਲੇ? ਆਪਾਂ ਨੂੰ ਕੋਈ ਹੱਕ ਨਹੀਂ ਹੈਗਾ ਕਿਸੇ ਦੀ ਜਾਨ ਲੈਣ ਦਾ, ਹਨਾ। ਤੇ ਚਲੋ ਠੀਕ ਆ, ਮੰਨ ਇਹ ਗੱਲ ਨਾਲ ਤੁਹਾਡੀ ਨਾਲ ਸਹਿਮਤ ਆ ਬਈ ਉਹ ਗਲਤ ਸੀ, ਗਲਤ ਸੀ, ਗਲਤ ਚੱਲਦਾ ਸੀ ਸਾਰਾ ਕੁਝ ਜੋ ਵੀ ਆ ਨਾ, ਵੀਡੀਓ ਗਲਤ ਬਣਾਉਂਦੀ ਸੀ ਉਹ। ਪਰ ਜਿਵੇਂ ਵੀ ਆ, ਉਹਨੂੰ ਸਮਝਾਇਆ ਜਾ ਸਕਦਾ ਸੀ, ਸਮਝ ਸਕਦੀ ਸੀ ਉਹ। ਜਾਂ ਬਾਕੀ ਉਹ ਉਹਨਾਂ ਦੇ ਬਿਆਨ ਇਹ ਆ ਵੀ ਅਸੀਂ ਦੋ ਤਿੰਨ ਵਾਰ ਸਮਝਾਇਆ ਤੇ ਉਲਟਾ ਉਹ ਮੂਹਰਿਓਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੀ ਸੀ, ਸੋ ਗੁੱਸੇ ਦੇ ਵਿੱਚ ਇਹੋ ਜਿਹਾ ਸਟੈਪ ਚੱਕ ਹੋ ਗਿਆ। ਉਹ ਕਹਿੰਦੇ ਵੀ ਬਠਿੰਡੇ ਵੀ ਅਸੀਂ ਗੱਲਬਾਤ ਕਰਨੀ ਸਮਝਾਉਣ ਲਈ ਸੱਦਿਆ ਸੀ, ਪਰ ਉੱਥੇ ਮੌਕੇ ਤੇ ਗੱਲਾਂ ਬਾਤਾਂ ਕਰਦਿਆਂ ਤੇ ਇੱਕ ਦੂਜੇ ਨੂੰ ਗਾਲਾਂ ਉਹ ਗਾਲੀ ਹੋ ਗਏ ਜਾਂ ਕਿਵੇਂ ਆ, ਤੇ ਮੌਕੇ ਤੇ ਗੁੱਸੇ 'ਚ ਕੀ ਹੋਇਆ ਵੀ ਉੱਥੇ ਜਾਨ ਉਹਦੀ ਲੈਣੀ ਪੈ ਗਈ ਜਾਂ ਕਿੱਦਾਂ, ਇਹ ਹੁਣ ਰੱਬ ਜਾਣਦਾ ਜਾਂ ਉਹ ਕਮਲ ਕੌਰ ਜਾਣਦੀ ਆ ਭਾਈ ਵੀ ਉਸ ਟਾਈਮ ਕੀ ਹੋਇਆ ਮੌਕੇ ਤੇ, ਕੀ ਨਹੀਂ ਹੋਇਆ, ਹਨਾ। ਕਿਉਂਕਿ ਸੱਦਿਆ ਤਾਂ ਉਹਨੂੰ, ਦੇਖੋ ਕਹਿੰਦੇ ਵੀ ਅਸੀਂ ਗੱਲ ਕਰਨੀ ਸੀ, ਸਮਝਾਉਣ ਲਈ ਹੀ ਸੱਦਿਆ ਸੀ, ਵੀ ਉਹਨਾਂ ਦਾ ਕੋਈ ਇਦਾਂ ਦਾ ਹੈ ਨਹੀਂ ਸੀ ਵਿਚਾਰ ਮਾਰਨ ਦਾ। ਤੇ ਬਾਕੀ ਹੁਣ ਇੱਕ ਇਹ ਵੀ ਆ ਗੱਲ ਵੀ ਜੇ ਹੁਣ ਇੱਕ ਨੂੰ ਮਾਰਿਆ ਆ ਤਾਂ ਘੱਟੋ ਘੱਟ ਸੌ ਸੁਧਰ ਜਾਣਗੀਆਂ, ਸੌ ਠੀਕ ਹੋ ਜਾਣਗੀਆਂ। ਇਹ ਤਾਂ ਗੱਲ ਤੁਸੀਂ ਮੰਨਦੇ ਨਾ? ਅਹ ਹੁਣ ਜੇਲ੍ਹ ਵਿੱਚ ਰਹਿਣਗੇ ਘੱਟੋ ਘੱਟ ਵੀਹ ਸਾਲ। ਉਹ ਨਹੀਂ ਯਾਰ ਦੁੱਗਲਾ, ਵੀਹ ਵੀਹ ਸਾਲ ਕੌਣ ਰਹਿੰਦਾ ਆ? ਹੈਂ, ਸਾ ਢਾਈਆਂ ਤਿੰਨਾਂ ਸਾਲਾਂ ਬਾਅਦ ਆ ਜਾਣਾ ਉਹਨਾਂ ਨੇ, ਜ਼ਮਾਨਤ ਹੋ ਜਾਣੀ ਆ, ਕੋਈ ਐਡਾ ਚੱਕਰ ਨਹੀਂ ਹੈਗਾ। ਪਰ ਇਹ ਆ ਵੀ ਉਹਨੂੰ ਜੇ ਇੱਕ ਨੂੰ ਮਾਰ ਦਿੱਤਾ ਤਾਂ ਹੋਰ ਜਿਹੜੀਆਂ ਪੰਜਾਹ ਆ ਉਹ ਹਟ ਜਾਣਗੀਆਂ ਗੰਦ ਪਾਉਣ ਤੋਂ, ਹਨਾ। ਇਹ ਤਾਂ ਇਹ ਗੱਲ ਤਾਂ।
ਸੱਚੀ ਆ। ਦੇਖੋ, ਉਹ ਜਿਹੜੀਆਂ ਬਾਕੀ ਹੋਰ ਇਦਾਂ ਦੀਆਂ ਵੀਡੀਓ ਪਾਉਂਦੀਆਂ ਸੀਗੀਆਂ, ਉਹ ਸਾਰੀਆਂ ਕਿਵੇਂ ਡਰੀਆਂ ਪਈਆਂ ਹਨਾ। ਕੋਈ ਪੁਲਿਸ ਸਿਕਿਉਰਿਟੀ ਮੰਗ ਰਹੀ ਆ ਤੇ ਕੋਈ ਉੱਦਾਂ ਤੌਬਾ ਕਰ ਰਹੀ ਆ ਬਈ ਅਸੀਂ ਇਹ ਕੰਮ ਮੁੜ ਕੇ ਨਹੀਂ ਕਰਦੀਆਂ, ਇਦਾਂ ਉੱਦਾਂ, ਸਾਨੂੰ ਬਾਬਾ ਜੀ ਮਾਫ ਕਰ ਦਿਓ, ਆਹ ਕਰ ਦਿਓ ਹਨਾ। ਤੇ ਬਾਕੀ ਹਾਂ, ਇਹ ਗੱਲ ਸਹੀ ਆ ਵੀ ਜਾਨ ਨਹੀਂ ਲੈਣੀ ਚਾਹੀਦੀ ਸੀ। ਉੱਦਾਂ ਲੱਤਾਂ ਬਾਹਾਂ ਤੋੜ ਦਿੰਦੇ, ਸਮਝਾਉਣ ਦੇ ਲਈ ਇੱਕ ਅੱਧੀ ਲੱਤ ਤੋੜ ਦਿੰਦੇ ਹਨਾ। ਤੇ ਬਾਕੀ ਇੱਕ ਸੇਫ ਕਾਰਡ ਉਹ ਇਹ ਖੇਡ ਰਹੀ ਆ ਕਿ ਗਰੀਬ ਸੀ ਜੀ, ਫਲਾਨਾ ਸੀ, ਧਮਕੜਾ ਸੀ, ਉਹਨੇ ਤਿੰਨ ਚਾਰ ਗੋਦ ਲਏ ਉਹ ਸੀ ਬੱਚੇ ਇੱਦਾਂ ਉੱਦਾਂ, ਦੋ ਉਹਦੇ ਭਰਾ ਦੇ ਨਿਆਣੇ ਸੀ, ਦੋ ਉਹਨੇ ਗੋਦ ਲਏ ਉਹ ਸੀ, ਹੈਂ, ਵਿਆਹ ਕਰਾਇਆ ਨਹੀਂ ਸੀ ਵੀ ਨਿਆਣੇ ਗੋਦ ਲੈ ਕੇ ਪਾਲ ਰਹੀ ਸੀ। ਤੇ ਉੱਥੇ ਗੱਲ ਇਹ ਕਹਿੰਦੇ ਆ ਆਪਾਂ ਵੀ ਜੇ ਘਰ ਦੇ ਵਿੱਚ ਐਡੀ ਗਰੀਬੀ ਸੀ, ਉਹਨੂੰ ਪੁੱਠੇ ਕੰਮ ਕਰਨੇ ਪਏ, ਹੈਂ, ਫਿਰ ਉਹ ਨਿਆਣੇ ਨਾ ਗੋਦ ਲੈਂਦੀ, ਨਾ ਆਪਣਾ ਹੱਥ ਤੰਗ ਕਰਦੀ ਹੈ ਨਾ। ਰਾਹੁਲ ਕਹਿੰਦਾ ਵੀ ਕਾਨੂੰਨ ਬਣਨਾ ਚਾਹੀਦਾ, ਜਿਹੜਾ ਗਲਤ ਵੀਡੀਓ ਬਣਾਉਂਦਾ ਉਸ ਤੇ ਕਾਰਵਾਈ ਹੋਣੀ ਚਾਹੀਦੀ ਆ। ਹਾਂ ਹਾਂ ਬਾਬਾ, ਇਹ ਸਹੀ ਗੱਲ ਆ ਤੇਰੀ, ਇਹ ਬਹੁਤ ਸੋਹਣੀ ਗੱਲ ਕਹੀ ਆ ਤੂੰ ਬਈ ਕਾਨੂੰਨ ਬਣਨਾ ਚਾਹੀਦਾ ਆ ਤੇ ਸੱਚੀ ਬਣਨਾ ਚਾਹੀਦਾ ਯਾਰ। ਤੁਸੀਂ ਮੈਂ ਕਹਿੰਦਾ ਇੰਸਟਾਗ੍ਰਾਮ ਖੋਲ ਕੇ ਤਾਂ ਦੇਖੋ ਕੀ ਹੋ ਕੀ ਰਿਹਾ ਉੱਤੇ, ਇੰਨਾ ਗੰਦ। ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਮਾਪੇ ਦੇ ਨਾਲ ਬੈਠੇ, ਆਪਣੇ ਬੱਚਿਆਂ ਦੇ ਨਾਲ ਬੈਠੇ ਇੰਸਟਾਗ੍ਰਾਮ ਨਹੀਂ ਖੋਲ ਸਕਦੇ। ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਕਿਹੜੀ ਵੀਡੀਓ ਆ ਜਾਣੀ ਆ ਹਨਾ। ਬਈ ਨੰਗੀਆਂ ਤਾਂ ਹੋਈਆਂ ਫਿਰਦੀਆਂ ਨੇ ਇਹ ਅੱਜ ਕੱਲ ਹਨਾ। ਇੱਕ ਆਹ ਰਿਵਾਜ ਬਹੁਤ ਚੱਲਿਆ ਆ, ਪਤਲੇ ਜਿਹੇ ਕੱਪੜੇ ਪਾ ਕੇ ਪਾਣੀ 'ਚ ਚੁੱਭੀ ਲਾਉਂਦੀਆਂ, ਫੇਰ ਬਾਹਰ ਖੜੀਆਂ ਹੋ ਕੇ ਸਾਰਾ ਕੁਝ ਦਿਖਾਲਦੀਆਂ ਹੈਂ। ਉਹ ਜਿਹੜੇ ਵੀਡੀਓ ਬਣਾਉਂਦੇ ਆ, ਉਹਨਾਂ ਦੇ ਮਾਂ ਪਿਓ ਕੈਮਰਾ ਫੜ ਕੇ ਖੜਦੇ ਆ, ਉਹਨਾਂ ਨੂੰ ਭੈਣ ਚੋ ਇੰਨੀ ਅਕਲ ਹੈ ਨਹੀਂ ਸਾਲਿਆਂ ਨੂੰ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਕੁੜੀ ਹੁਣ ਪਾਣੀ 'ਚ ਵੜ ਕੇ ਜਦੋਂ ਨਿਕਲੂਗੀ ਤਾਂ ਇਹਦਾ ਅੰਗ ਅੰਗ ਦਿਸਣਾ ਆ, ਹੈਂ। ਚਲੋ ਜੇ ਵੀਡੀਓ ਬਣ ਵੀ ਗਈ, ਸਾਲਾ ਡਿਲੀਟ ਦਾ ਤਾਂ ਬਟਨ ਆਉਂਦਾ, ਡਿਲੀਟ ਦੀ ਆਪਸ਼ਨ ਤਾਂ ਹੁੰਦੀ ਆ, ਤੁਸੀਂ ਡਿਲੀਟ ਕਰ ਦੋ। ਉਹ ਜ਼ਰੂਰ ਆ ਵੀ ਸਾਲੀ ਇੰਸਟਾਗ੍ਰਾਮ ਤੇ ਪਾਉਣੀ ਪਾਉਣੀ ਆ, ਪਾਉਣੀ ਉਹ ਜਾਣ ਕੇ ਪਾਉਣੀ ਆ ਵੀ ਉਹ ਫੇਮਸ ਹੋਵੇ, ਪੈਸੇ ਕਮਾਉਣੇ ਸ਼ੁਰੂ ਹੋਣ, ਹੈਂ। ਅੱਜ ਕੱਲ ਮਾਪੇ ਖੁਦ ਕਹਿ ਰਹੇ ਆ ਕੁੜੀਆਂ ਨੂੰ ਇੰਸਟਾਗ੍ਰਾਮ ਤੇ ਆ ਜਾਓ, ਇੰਸਟਾਗ੍ਰਾਮ ਚਲਾਓ, ਉਹ ਬਣਾਓ, ਵੀਡੀਓਆਂ ਬਣਾਓ।
ਕੀ ਹੋ ਕੀ ਰਿਹਾ ਦੁਨੀਆ ਤੇ, ਕਿੱਧਰ ਨੂੰ ਜਾ ਰਹੇ ਆ ਆਪਾਂ? ਤੇ ਸਭ ਤੋਂ ਵੱਡੇ ਗੁਨੇਗਾਰ ਕਮਲ ਕੌਰ ਦੀ ਮੌਤ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਜਿੰਨਾ ਗੁਨੇਗਾਰ ਆ, ਉਹ ਤੋਂ ਕਿਤੇ ਵੱਧ ਆਪਾਂ ਗੁਨੇਗਾਰ ਆ। ਆਪਾਂ ਉਹਦੀ ਵੀਡੀਓ ਦੇਖਦੇ, ਲਾਈਕ ਕਰਦੇ ਆ, ਹਨਾ? ਚਾਰ ਲੱਖ ਫੋਲੋਅਰ ਸੀ ਉਹਦਾ। ਉਹ ਆਪਾਂ ਹੀ ਸੀ, ਉਹ ਆਪਣੇ ਹੀ ਬੰਦੇ ਸੀ ਜਿਹੜੇ ਉਹਦੀਆਂ ਵੀਡੀਓ ਦੇਖਦੇ ਸੀ। ਸੋ ਆਪਾਂ ਵੀ ਉਨੇ ਹੀ ਜ਼ਿੰਮੇਵਾਰ ਆ। ਜਿਹੜੀਆਂ ਹੁਣ ਬਾਕੀ ਆ ਹੋਰ ਕੁੜੀਆਂ ਆ, ਉਹਨਾਂ ਦਾ ਨਾਂ ਲੈ ਕੇ ਉਹਨੇ ਧਮਕੀ ਦਿੱਤੀ ਆ। ਇੱਕ ਉਹ ਪ੍ਰੀਤ ਜੱਟੀ ਹੋ ਗਈ ਤਿਤਲੀ ਜਿਹੀ ਵਾਲੀ, ਇੱਕ ਉਹ ਦੀਪਿਕਾ ਲੁਥਰਾ ਹੋ ਗਈ ਜਿਹੜੀ ਕਹਿੰਦੀ ਹੁੰਦੀ ਆ ਕੀ ਚਾਹੀਦਾ, ਖੁੱਲੀ ਵੀ ਮਿਲ ਜੂ, ਭੀੜੀ ਵੀ ਮਿਲ ਜੂ, ਹੈਂ। ਉਹ ਵਿਚਾਰੀ ਦਾ ਕੱਲ੍ਹ ਦਾ ਰੋ ਰੋ ਕੇ ਨੂੰ ਪੁਲਿਸ ਸਿਕਿਉਰਿਟੀ ਚਾਹੀਦੀ ਆ। ਹੁਣ ਇਹ ਪੁਲਿਸ ਸਿਕਿਉਰਿਟੀ ਮੰਗਣ ਲੱਗੀਆਂ ਆ, ਹੈਂ। ਪਹਿਲਾਂ ਇਹ ਨੰਗੀਆਂ ਹੋ ਹੋ ਕੇ ਵੀਡੀਓ ਪਾਉਂਦੀਆਂ, ਜਦੋਂ ਗਲਤ ਮਤਲਬ ਕੱਢਦੀਆਂ, ਹੈਂ। ਇੱਕ ਉਹ ਆਯੁਰਵੈਦਿਕ ਵੈਦਾਂ ਦੀਆਂ ਮਸ਼ਹੂਰੀਆਂ ਜਿਹੜੀਆਂ ਦਿੰਦੀਆਂ ਕੁੜੀਆਂ, ਉਹ ਕਿੱਡੀ ਗਲਤ ਗੱਲ ਆ, ਹੈਂ। ਤੁਹਾਡਾ ਸਾਈਜ਼ ਛੋਟਾ ਆ, ਤੁਹਾਡਾ ਟਾਈਮ ਥੋੜਾ ਲੱਗਦਾ ਆ, ਸਾਰਾ ਕੁਝ ਠੀਕ ਹੋ ਜੂ। ਉਹ ਯਾਰ ਕਿੱਡੀ ਗਲਤ ਗੱਲ ਆ। ਉਨੇ ਹੀ ਗੁਨੇਗਾਰ ਉਹ ਲੋਕ ਨੇ ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਮਸ਼ਹੂਰੀਆਂ ਬਣਾਈਆਂ ਆ ਆਪਣੇ ਕੰਮ ਦੀਆਂ। ਸਹੀ ਗੱਲ ਆ, ਤੁਸੀਂ ਇਹ ਗੱਲ ਤਾਂ ਮੰਨਦੇ ਆ ਨਾ? ਜਦੋਂ ਉਸ ਕੁੜੀ ਨੇ ਪਹਿਲੀ ਵੀਡੀਓ ਪਾਈ ਸੀ, ਉਹਨੂੰ ਉਦੋਂ ਹੀ ਸਮਝਾਇਆ ਜਾਂਦਾ, ਉਦੋਂ ਨਹੀਂ ਉਹਨੂੰ ਸਮਝਾਇਆ ਗਿਆ, ਉਲਟਾ ਉਹਦੀ ਵੀਡੀਓ ਨੂੰ ਲਾਈਕ ਕੀਤਾ ਗਿਆ ਤੇ ਉਹ ਕੁੜੀ ਨੂੰ ਲੱਗਿਆ ਕਿ ਮੈਂ ਤਾਂ ਲੈ, ਮੇਰੀ ਤਾਂ ਵੀਡੀਓ ਹੀ ਬਹੁਤ ਪਸੰਦ ਆਈ ਆ ਲੋਕਾਂ ਨੂੰ, ਹਨਾ। ਤੇ ਉਹ ਕੁੜੀ ਹੌਲੀ ਹੌਲੀ ਵੱਧਦੀ ਵੱਧਦੀ ਕਿਹੜੀਆਂ ਵੀਡੀਓਆਂ ਤੱਕ ਪਹੁੰਚ ਗਈ। ਇੱਥੋਂ ਇੱਥੋਂ ਨੰਗੀ ਹੋ ਕੇ ਸਾਰਾ ਕੁਝ ਦਿਖਾਲ ਕੇ, ਹਨਾ। ਫੇਰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਜੇ ਵੀਡੀਓ ਦੇਖਦੇ ਆ, ਕੋਈ ਵੀ ਕੁੜੀ ਦੀ ਵੀਡੀਓ ਸ਼ੁਰੂ ਹੁੰਦੀ ਆ, ਲੱਕ ਤੋਂ ਵੀਡੀਓ ਸ਼ੁਰੂ ਕਰਦੀ ਆ। ਹੂੰ ਇਹ ਕਿੱਡੀ ਮਾੜੀ ਗੱਲ ਆ, ਪਿੱਛੋਂ ਲੱਕ ਤੋਂ ਵੀਡੀਓ ਸ਼ੁਰੂ ਕਰਨੀ ਆ।
ਸੋ ਮੇਰਾ ਵੀਰ, ਇਹ ਬਹੁਤ ਗਲਤ ਗੱਲਾਂ ਆ, ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਕੁੜੀਆਂ ਨੂੰ ਵੀ ਨਹੀਂ ਇੱਦਾਂ ਕਰਨਾ ਚਾਹੀਦਾ। ਨਾ ਨੰਗੇਜਪੁਣਾ ਨਾ ਖਿਲਾਰੋ, ਨਾ ਪੰਜਾਬ ਨੂੰ ਬਦਨਾਮ ਕਰੋ। ਆਪਣੀ ਪੰਜਾਬੀਆਂ ਦੀ ਕੌਮ ਆ ਯਾਰ, ਵਧੀਆ ਵੀਡੀਓ ਬਣਾ ਲਓ, ਜ਼ਰੂਰੀ ਥੋੜ੍ਹੋ ਆ ਬਈ ਨੰਗੀਆਂ ਹੋ ਹੋ ਕੇ ਬਣਾਉਣੀ ਆ, ਹਨਾ? ਬਾਕੀ ਮੇਰੇ ਫਰੈਂਡਸ ਜਾਂ ਮੇਰੀ ਜੋ ਵੀ ਤੁਸੀਂ ਹੈਗੇ ਆ ਯਾਰ, ਮੈਂ ਗਾਇਜ਼ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਗਾਇਜ਼ ਹੋਰ ਬਹੁਤ YouTube ਦੇ ਉੱਪਰ ਹੈਗੇ ਆ ਗਾਇਜ਼ ਗਾਇਜ਼ ਵਾਲੇ, ਹਨਾ? ਤੁਸੀਂ ਸਾਰੇ ਮੇਰੇ ਫਰੈਂਡ ਆ, ਮੇਰੇ ਭਰਾ ਆ, ਮੇਰੀ ਫੈਮਿਲੀ ਆ, ਮੇਰੀਆਂ ਭੈਣਾਂ ਆ। ਤੁਸੀਂ ਦੱਸੋ ਕਿ ਇਹ ਚੰਗੀ ਗੱਲ ਹੋਈ ਆ ਕਿ ਮਾੜੀ ਹੋਈ ਆ? ਕੀ ਉਹਨੂੰ ਮਾਰਨਾ ਸਹੀ ਸੀ?